ਸਰਦੀਆਂ ਦੇ ਵਿੱਚ ਕੱਪੜੇ ਸੁਕਾਉਣ ਵਾਲੀ ਮਸ਼ੀਨ ਤੁਹਾਡਾ ਆ ਕੰਮ ਵੀ ਕਰੇਗੀ, ਤੁਹਾਨੂੰ ਪਤਾ ਨਹੀਂ ਹੋਣਾ ਜੀ। ਆਹ ਵੀਡੀਓ ਪੂਰੀ ਦੇਖ ਲਓ, ਤੁਹਾਡੇ ਸਾਰੀ ਜ਼ਿੰਦਗੀ ਕੰਮ ਆਊਗੀ। ਨਹੀਂ ਤਾਂ ਆਪਾਂ ਕੀ ਸੋਚਦੇ ਹਾਂ ਕਿ ਜਿਹੜੀ ਕੱਪੜੇ ਧੋਣ ਵਾਲੀ ਤੇ ਸੁਕਾਉਣ ਵਾਲੀ ਮਸ਼ੀਨ ਹੈ, ਇਹ ਸਿਰਫ ਆਪਣੇ ਕੱਪੜੇ ਸੁਕਾਉਣ ਦੀ ਕੰਮ ਆਉਂਦੀ ਹੈ ਜਾਂ ਧੋਣ ਦੇ ਕੰਮ ਆਉਂਦੀ ਹੈ। ਪਰ ਆਪਾਂ ਇਹ ਤੋਂ ਇੱਕ ਹੋਰ ਵੀ ਬਹੁਤ ਜ਼ਿਆਦਾ ਵਧੀਆ ਕੰਮ ਲੈ ਸਕਦੇ ਹਾਂ, ਜਿਹਦੀ ਸਰਦੀਆਂ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਿਹੜੀ ਆਪਣੀ ਕਣਕ ਹੁੰਦੀ ਹੈ ਜੀ, ਕਣਕ ਨੂੰ ਧੋ ਕੇ ਆਪਾਂ ਨੂੰ ਪੀਹਣਾ ਕਰਨਾ ਪੈਂਦਾ, ਨਹੀਂ ਤਾਂ ਇਹਦੇ 'ਚ ਰੇਤਾ ਤੇ ਗੰਦਗੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਕਣਕ ਜਲਦੀ ਜਲਦੀ ਸੁੱਕਦੀ ਵੀ ਨਹੀਂ। ਤਾਂ ਤੁਸੀਂ ਕਰਨਾ ਕੀ ਹੈ, ਕਣਕ ਨੂੰ ਧੋ ਕੇ ਕਿਸੇ ਵਧੀਆ ਚੁੰਨੀ ਦੇ ਵਿੱਚ ਪਾ ਲਓ। ਇਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਪੈਕ ਕਰਕੇ ਜਿਹੜੀ ਸੁਕਾਉਣ ਵਾਲੀ ਮਸ਼ੀਨ ਹੁੰਦੀ ਹੈ, ਇਹਨੂੰ ਧੋ ਕੇ ਵਧੀਆ ਤਰੀਕੇ ਨਾਲ ਇਸ ਤੋਂ ਬਾਅਦ ਇਹਦੇ ਵਿੱਚ ਰੱਖ ਦਿਓ ਤੇ ਇਹਨੂੰ ਚੰਗੇ ਤਰੀਕੇ ਨਾਲ ਇਹਦਾ ਗੇੜਾ ਪੂਰਾ ਹੋਣ ਦਿਓ। ਆਹ ਦੇਖੋ, ਜਿੰਨਾ ਪਾਣੀ ਹੈ ਕਣਕ ਦੇ ਵਿੱਚ ਸਾਰਾ ਨਿਕਲ ਜੂਗਾ ਤੇ ਜਦੋਂ ਤੁਸੀਂ ਇਹਨੂੰ ਧੁੱਪੇ ਸੁੱਕਣੀ ਪਾਉਂਗੇ ਕਣਕ ਨੂੰ, ਤਾਂ ਇੱਕ ਘੰਟੇ ਦੇ ਵਿੱਚ ਹੀ ਤੁਹਾਡੀ ਕਣਕ ਵਧੀਆ ਸੁੱਕ ਕੇ ਆਟਾ ਪੀਸਣ ਦੇ ਯੋਗ ਹੋ ਜੂਗੀ। ਤੇ ਕਣਕ ਨੂੰ ਹਮੇਸ਼ਾ ਧੋ ਕੇ ਆਟਾ ਪੀਸਣਾ ਚਾਹੀਦਾ, ਨਹੀਂ ਤਾਂ ਜਿੰਨੀ ਇਹਦੇ ਉੱਤੇ ਸਪਰੇਆਂ ਛਿੜਕੀਆਂ ਹੁੰਦੀਆਂ ਨੇ, ਰੇਤਾ ਗੰਦਗੀ ਹੁੰਦਾ, ਸਾਰਾ ਤੁਹਾਡੇ ਆਟੇ ਦੇ ਵਿੱਚ ਆ ਜਾਂਦਾ। ਇੰਨੀ ਹਿੰਮਤ ਕਰ ਲਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਵਿਅਕਤੀ ਸਰਦੀਆਂ 'ਚ ਇਹ ਕੰਮ ਕਰੇ ਜੀ।